Hello everybody, welcome to my YouTube channel. ਜਿਵੇਂ ਕਿ ਤੁਸੀਂ ਚੈਨਲ ਦੇ ਨਾਮ ਤੋਂ ਗੈਸ ਕਰ ਲਿਆ ਹੋਣਾ, ਮੈਂ ਇੱਕ ਟਰੱਕ ਡਰਾਈਵਰ ਹਾਂ। ਮੈਂ ਯੂਰਪ ਦੇ ਵਿੱਚ ਟਰੱਕ ਡਰਾਈਵਰ ਦੀ ਜੌਬ ਕਰਦਾ। ਤੇ ਇਸ ਚੈਨਲ ਤੇ ਆਪਾਂ ਤੁਹਾਨੂੰ ਟਰੱਕ ਦੇ ਰਿਲੇਟਡ ਤੇ ਆਪਣੀ ਟਰੈਵਲ ਦੇ ਰਿਲੇਟਡ ਬਾਰੇ ਬਹੁਤ ਜਾਣਕਾਰੀ ਦਿੱਤੀ ਜਾਊਗੀ। ਮੈਂ ਇਸ ਜੌਬ ਤੋਂ ਪਹਿਲਾਂ ਵੀ ਟਰੈਵਲ ਕੀਤੀ ਸੀ ਕਦੇ ਵੀ, ਬਟ ਕੋਈ YouTube ਲਈ ਵੀਡੀਓ ਨਹੀਂ ਬਣਾਈ। ਸੋ ਬਹੁਤ ਸਾਰੇ ਬਹੁਤ ਸਾਰੇ ਵਧੀਆ ਵਧੀਆ ਵਿਊ ਦੇਖਣ ਦਾ ਚਾਂਸ ਮਿਲਦਾ ਡੇਲੀ। ਸੋ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਵੀ ਦਿਖਾਇਆ ਜਾਵੇ ਸਾਰਿਆਂ ਨੂੰ। ਸੋ ਇਸ ਵੀਡੀਓ ਨੂੰ ਪੂਰੀ ਦੇਖਿਓ, ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਆਪਣੇ ਸੁਝਾਅ ਦਿਓ। ਤੇ ਮੈਂ ਹੁਣ ਅੱਜ ਆਇਆ ਹਾਂ ਰੋਨ ਸ਼ਹਿਰ ਫਰਾਂਸ ਵਿੱਚ। ਇੱਥੇ ਗੱਡੀ ਖਾਲੀ ਕਰਨੀ ਹੈ ਮੰਡੇ ਨੂੰ, ਵੀਕਐਂਡ ਹੈ। ਤੇ ਵੀਕਐਂਡ ਤੇ ਫਿਰ ਆਪਾਂ ਸੋਚਿਆ ਨਾ ਕੱਲ੍ਹ ਟਰੱਕ 'ਚ ਬੈਠੇ ਰਹਿਣਾ। ਲਾਗੇ ਪੈਰਿਸ ਸ਼ਹਿਰ ਜਾਂਦੇ ਆ, ਖੂਬਸੂਰਤ ਪੈਰਿਸ ਸ਼ਹਿਰ ਦੇਖਦੇ ਆ, ਐਫਲ ਟਾਵਰ ਦੇਖਾਂਗੇ ਔਰ ਘੁੰਮਾਂਗੇ। ਬਹੁਤ ਸਾਰੀਆਂ ਟ੍ਰੇਨਾਂ ਦੇ ਕੋਲ ਦੀ ਤਾਂ ਲੰਘੀਦਾ ਹੀ ਗੱਡੀ ਚਲਾਉਂਦੇ ਆ, ਪਰ ਕਿ ਇਹ ਵੀ ਐਕਸਪੀਰੀਅੰਸ ਕਰਾਂਗੇ ਕਿ ਉਹਦੇ ਵਿੱਚ ਬਹਿ ਕੇ ਪੂਰਾ ਜਾਵਾਂਗੇ, ਐਕਸਪਲੋਰ ਕਰਾਂਗੇ, ਦੇਖਾਂਗੇ। ਤੇ ਬਾਕੀ ਵੀਡੀਓ ਦੇਖਿਓ ਪੂਰੀ, ਦੱਸਿਓ ਕਿੱਦਾਂ ਲੱਗੀ ਵੀਡੀਓ। ਵਧੀਆ ਲੱਗਦੀ ਜੇ, ਜੇ ਨਹੀਂ ਲੱਗੀ ਕੋਈ ਨਹੀਂ ਤਾਂ ਵੀ ਦੱਸ ਦਿਓ। ਤੇ ਆਜੋ ਮਿਲਦੇ ਆ ਫਿਰ ਫਰਾਂਸ ਪੈਰਿਸ 'ਚ। ਹਾਂਜੀ, ਆਪਾਂ ਗੱਡੀ ਛੱਡ ਕੇ ਆ ਗਏ ਆ ਲਾਗੇ ਵਾਲੇ ਮੈਟਰੋ ਸਟੇਸ਼ਨ ਤੇ। ਤੇ ਇੱਥੋਂ ਆਪਾਂ ਇੱਕ ਪੁਆਇੰਟ ਅੱਸੀ ਯੂਰੋ ਦੀ ਲਈ ਆ ਟਿਕਟ ਟ੍ਰੇਨ ਸਟੇਸ਼ਨ ਦੀ। ਤੇ ਟ੍ਰੇਨ ਸਟੇਸ਼ਨ ਤੇ ਜਾਵਾਂਗੇ, ਫਿਰ ਉੱਥੋਂ ਫੜਾਂਗੇ ਮੇਨ ਟ੍ਰੇਨ। ਇੱਥੋਂ ਬਿਲਕੁਲ ਲਾਗੇ ਹੀ ਜਿੱਥੇ ਪਾਰਕਿੰਗ ਸੀ ਟਰੱਕਾਂ ਦੀ। ਲਓ ਜੀ, ਆ ਗਈ ਆਪਣੀ ਮੈਟਰੋ ਟਾਈਮ ਨਾਲ ਹੀ। ਮੈਟਰੋ ਸੋਹਣੀ ਲੱਗਦੀ ਦੇਖਣ ਨੂੰ। ਮੈਟਰੋ ਫੜ ਕੇ ਵੇਖਦੇ ਹੁਣ ਵਿਊ ਅੱਗੇ ਦਾ। ਵਾਹ ਵੀ ਵਾਹ, ਇਹ ਆ ਫਰਾਂਸ ਦੇ ਪਿੰਡਾਂ ਦਾ ਵਿਊ ਹੈ। ਤਾਂ ਉੱਦਾਂ ਇਹ ਟਾਊਨ ਜਿਹਾ ਕੋਈ ਸੋਹਣਾ ਏਰੀਆ ਉੱਦਾਂ ਵਧੀਆ ਆ, ਲੋਕ ਵੀ ਘੈਂਟ ਆ। ਤੇ ਟਨਲਾਂ ਟਨਲਾਂ ਹੀ ਤਾਂ ਬਹੁਤ ਆ ਇੱਥੇ ਤਾਂ। ਟਨਲਾਂ ਕਿਹੜਿਆਂ ਟਾਈਮਾਂ 'ਚ ਕਿੰਨਾ ਪੈਸਾ ਲਾਇਆ ਹੋਇਆ ਇਹਨਾਂ ਨੇ ਤੇ ਸਮਝ ਨਹੀਂ ਆਉਂਦੀ। ਹਾਂਜੀ, ਆਪਾਂ ਗਏ ਆ ਪਹੁੰਚ ਆਪਣੇ ਸਟੇਸ਼ਨ ਤੇ ਜਿੱਥੇ ਆਪਾਂ ਉਤਰਨਾ, ਤੇ ਬਾਹਰ ਦੇਖਦੇ ਆ ਮਾਹੌਲ। ਓ ਵਾਹ ਵੀ ਵਾਹ, ਇਹ ਆ ਮੇਨ ਸੈਂਟਰਲ ਟ੍ਰੇਨ ਸਟੇਸ਼ਨ। ਫੁੱਲ ਖਿੜਨ ਲੱਗ ਪਏ ਆ, ਹੁਣ ਲੱਗਦਾ ਯੂਰਪ, ਹੁਣ ਲੱਗਦਾ ਅਸਲੀ ਯੂਰਪ। ਫੁੱਲ ਬਹੁਤ ਸੋਹਣੇ ਲੱਗਦੇ ਆ, ਬਹੁਤ ਸੋਹਣੇ। ਬਾਹਰ ਵੀ ਦੇਖੇ ਕਈ, ਬਹੁਤ ਸੋਹਣੇ ਲੱਗਦੇ ਆ। ਇਹਨਾਂ ਨੂੰ ਵੀ ਚਾਅ ਫੁੱਲਾਂ ਦਾ ਫੋਟੋਆਂ ਖਿੱਚਣ ਦੇ। ਹਾਂਜੀ, ਤੇ ਹੁਣ ਆਪਾਂ ਅੰਦਰ ਲਵਾਂਗੇ ਟਿਕਟ ਪੈਰਿਸ ਦੀ। ਪੈਰਿਸ ਜਾਵਾਂਗੇ, ਫਿਰ ਘੁੰਮਾਂਗੇ, ਐਫਲ ਟਾਵਰ ਦੇਖਾਂਗੇ। ਜੇ ਆਪਣੇ ਬੰਦੇ ਮਿਲੇ ਉਹਨਾਂ ਨੂੰ ਵੀ ਮਿਲਾਂਗੇ, ਕਿਸੇ ਨੂੰ ਨਾ ਪੁੱਛਾਂਗੇ ਲੋਕਲ ਐਕਸਪੀਰੀਅੰਸ। ਹੁਣ ਆਪਾਂ ਇਕੱਠਾ ਕਰਨਾ ਸਾਰਾ ਸਮਾਨ। ਪਹਿਲਾਂ ਬਹੁਤ ਘੁੰਮੇ ਆ ਪਰ ਕਦੀ ਰਿਕਾਰਡ ਨਹੀਂ ਕੀਤਾ। ਜਰਮਨੀ, ਇਟਲੀ ਬਹੁਤ ਬੰਦੇ ਮਿਲਦੇ ਰਹੇ ਬਹੁਤ, ਬਟ ਵੀਡੀਓ ਨਹੀਂ ਬਣਾਈ। ਹੁਣ ਆਪਾਂ ਚੱਲਦੇ ਅੰਦਰ, ਲੈਂਦੇ ਹਾਂ ਇੱਥੋਂ ਟਿਕਟ ਪੈਰਿਸ ਦੀ।
ਇੰਟਰਮਰਚੀ ਵਿੱਚ ਹੀ ਇਹਦੇ ਵਿੱਚ ਮਾਰਕੀਟ ਤੇ ਇਹਦੇ ਵਿੱਚ ਹੀ ਕੋਈ ਨਾ ਕੋਈ ਹੋਊਗਾ ਟਿਕਟ ਕਾਊਂਟਰ। ਆਹ ਲੱਗਦਾ ਰਾਈਟ ਸਾਈਡ ਤੇ ਨੋਮੈਡ ਟ੍ਰੇਨ ਸਟੇਸ਼ਨ ਦਾ। ਹਾਂਜੀ, ਤੇ ਦੇਖਦੇ ਹਾਂ ਹੁਣ ਆਪਾਂ ਟ੍ਰੇਨ ਤੋਂ ਲੈ ਕੇ ਕੋਈ ਨਾ ਕੋਈ ਟਿਕਟ। ਹਾਂਜੀ, ਇੱਥੋਂ ਆਪਾਂ ਜਦੋਂ ਲੈਣ ਲੱਗੇ ਟਿਕਟ ਤੇ ਇੱਥੇ ਵੀ ਇੱਕ ਅਜੀਬ ਹੋ ਗਿਆ, ਮੈਂ ਪਾਸਪੋਰਟ ਮੰਗਿਆ, ਪਾਸਪੋਰਟ ਵੀ ਲਿਆ ਟਿਕਟ ਦੇਣ ਵਾਸਤੇ ਵੀ, ਫਿਰ ਦਿੱਤੀ ਟਿਕਟ।
ਕੁਛ ਖਾ।
ਤੇ ਆਪਾਂ ਹੁਣ ਟਿਕਟ ਲੈ ਕੇ ਕੁਛ ਖਾ ਪੀ ਲਈਏ, ਨਾਸ਼ਤਾ ਪਾਣੀ ਕਰ ਲਈਏ ਜਾਣ ਲਈ। ਫਿਰ ਆਪਾਂ ਲਈ ਕੌਫੀ, ਕੌਫੀ ਬ੍ਰੈਡ ਖਾਣਾ ਪਿਆ। ਅੱਜ ਕਿੱਥੇ ਆਲੂ ਵਾਲੇ ਪਰੌਂਠੇ ਖਾਣੇ ਸੀ ਛੁੱਟੀ ਵਾਲੇ ਦਿਨ, ਬਟ ਫਿਰ ਘੁੰਮਣਾ ਵੀ ਚਾਹੀਦਾ ਨਾ, ਘੁੰਮਣਾ ਵੀ ਜ਼ਰੂਰੀ ਹੈ, ਗੱਡੀ ਛੱਡਣੀ ਪੈਣੀ ਹੈ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਟ੍ਰੇਨ ਫੜਨ ਵਾਸਤੇ ਸਟੇਸ਼ਨ ਥੱਲੇ ਟਨਲ ਦੇ। ਬਹੁਤ ਡੂੰਘੀ ਸੀ ਇਹ। ਦੁਬਈ ਦੀਆਂ ਦੇਖੀਆਂ ਸੀ ਮੈਟਰੋ ਤੇ, ਬਟ ਇਹ ਕਿਹੜਿਆਂ ਸਮਿਆਂ ਦਾ, ਇਹ ਵੀ ਅਜੂਬਾ ਹੀ ਇੱਕ ਹਿਸਾਬ ਦਾ, ਕਿੰਨ ਕਿੰਨੀਆਂ ਡੂੰਘੀਆਂ। ਤੇ ਦੁਨੀਆ ਘੁੰਮਣੀ ਚਾਹੀਦੀ ਆ, ਦੇਖੋ ਘੁੰਮੋ ਫਿਰੋ, ਆਹ ਟਾਈਮ ਹੈ ਜਵਾਨੀ ਦਾ, ਪੈਸਾ ਤਾਂ ਕਮਾਉਂਦੇ ਰਹਿਣਾ। ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਕਿਤੇ ਨਾ ਕਿਤੇ ਟਰੈਵਲ ਜ਼ਰੂਰ ਕਰੋ, ਕਿਉਂਕਿ ਬਹੁਤ ਸੋਹਣੇ ਸੋਹਣੇ ਸੀਨ ਦੇਖਣੇ, ਲੋਕਾਂ ਨੂੰ ਮਿਲਣਾ, ਤੇ ਇਹਦਾ ਇੱਕ ਵੱਖਰਾ ਹੀ ਨਜ਼ਾਰਾ ਵੀ ਆ, ਵੱਖਰਾ ਇੱਕ ਐਕਸਪੀਰੀਅੰਸ ਵੀ ਆ। ਬਹੁਤ ਕੁਛ ਦੇਖਣ ਸੁ ਸੁਣਨ ਨੂੰ ਵੀ ਮਿਲਦਾ, ਬਹੁਤ ਸਮਝਣ ਨੂੰ ਮਿਲਦਾ ਦੁਨੀਆਂਦਾਰੀ ਦਾ। ਸ਼ੌਂਕ ਵੀ ਪੂਰੇ ਕਰੋ, ਘੁੰਮੋ ਵੀ, ਪੈਸਾ ਵੀ ਕਮਾਓ, ਕੰਮ ਵੀ ਕਰੋ ਡਟ ਕੇ। ਚਾਰ ਪੰਜ ਦਿਨ ਕੰਮ ਕਰ ਕੀਤਾ ਹੋਵੇ ਇੱਦਾਂ, ਫਿਰ ਦੋ ਦਿਨ ਇੰਜੋਏ ਕਰਨ ਦਾ ਵੀ ਨਜ਼ਾਰਾ ਆ ਜਾਂਦਾ। ਤੇ ਯੂਰੋ ਫਿਰ ਜਿੰਨੇ ਮਰਜ਼ੀ ਲੱਗ ਜਾਣ ਬੰਦੇ ਨੂੰ ਕੋਈ ਹੁੰਦਾ ਨਹੀਂ ਵੀ ਕੋਈ ਨਹੀਂ, ਆਪਣੇ ਕਮਾਏ ਆ। ਤੇ ਇੱਦਾਂ ਦੀ ਗੱਲਬਾਤ ਸਾਰਿਆਂ ਨੂੰ ਚਾਹੀਦਾ, ਕੰਮ ਰੱਖੋ ਪੂਰਾ ਖਿੱਚ ਕੇ। ਲਓ ਵੀ ਉੱਧਰੋਂ ਉਹਨਾਂ ਨੇ ਖਿੱਚਤੀ ਮੈਟਰੋ। ਕਿਆ ਵਾਹ ਵੀ ਵਾਹ, ਘਰ ਇਹਨਾਂ ਦੇ ਬੜਾ ਖੂਬਸੂਰਤ, ਘਰ ਇਹਨਾਂ ਦੇ ਬਹੁਤ ਹੁਣ ਸੋਹਣੇ ਲੱਗਦੇ ਆ ਦੇਖਣ ਨੂੰ, ਗਰੀਨਰੀ ਆ ਪੜਾਉਣ। ਪਰ ਮਜ਼ਾ ਇੱਥੇ ਟਰੈਵਲ ਦਾ ਕਾਰ 'ਚ ਹੀ ਆ, ਟਰੱਕ 'ਚ ਨਹੀਂ। ਟਰੱਕ 'ਚ ਤਾਂ ਬੰਦਾ ਫਸਿਆ ਰਹਿੰਦਾ, ਕਿਤੇ ਟਰੱਕ ਨਹੀਂ ਵੜਨਾ, ਇੱਥੇ ਨਹੀਂ ਵੜਨਾ, ਇੱਥੇ ਨੀਵਾਂ ਬ੍ਰਿਜ ਆ, ਇੰਨੀ ਸਪੀਡ ਆ। ਬਾ ਮਜ਼ਾ ਆਇਆ ਬਾਹਰ ਟਰੈਵਲ ਦਾ। ਤੇ ਮੈਟਰੋ ਦੇ ਵਿੱਚ ਹੁਣ ਆਪਾਂ ਅੰਦਰ ਇੱਕ ਹੋਰ ਦੇਖਿਆ ਡਿਪਾਰਟਮੈਂਟ, ਸਾਈਕਲ ਅੰਦਰੇ ਪਾਰਕ ਕੀਤੇ ਹੋਏ, ਅੰਦਰ ਸਾਈਕਲ ਪਾਰਕ ਕੀਤੇ ਹੋਏ, ਲਾਗੇ ਚਾਹ ਪੀਣ ਦੀ ਮਸ਼ੀਨ, ਕੌਫੀ ਤੋਂ ਕਾਰਡ ਮਾਰੋ, ਕੌਫੀ ਪੀਓ, ਮਜ਼ੇ ਕਰੋ, ਟਰੈਵਲ ਦੇ ਨਜ਼ਾਰੇ ਲਓ। ਤੇ ਫਸਟ ਕਲਾਸ ਇਹਨਾਂ ਦੀਆਂ ਟ੍ਰੇਨਾਂ ਐਨ ਏਅਰਕ੍ਰਾਫਟ ਦੇ, ਏਅਰਪਲੇਨ ਦੇ ਜਹਾਜ਼ ਵਰਗੀਆਂ ਸੀਟਾਂ ਵਿੱਚ ਵਾਈਫਾਈ ਲੱਗਾ ਹੋਇਆ। ਤੇ ਸਿਰਫ ਵੀਹ ਯੂਰੋ ਦੀ ਟਿਕਟ ਆਈ, ਇੱਕ ਸੌ ਵੀਹ ਤੀਹ ਕਿਲੋਮੀਟਰ ਦੂਰ ਹੈ ਪੈਰਿਸ। ਖੂਬਸੂਰਤ ਨਜ਼ਾਰਾ, ਬਹੁਤ ਸੋਹਣਾ, ਬਹੁਤ ਸ਼ਾਨਦਾਰ।
ਯੂਰਪ ਘੁੰਮਣ ਨੂੰ, ਦੇਖਣ ਨੂੰ ਬਹੁਤ ਸੋਹਣਾ। ਹਾਂਜੀ, ਅਤੇ ਜ਼ਰੂਰ ਘੁੰਮਣਾ ਵੀ ਚਾਹੀਦਾ। ਇਸ ਚੈਨਲ 'ਤੇ ਆਪਾਂ ਤੁਹਾਨੂੰ ਇਸੇ ਜਾਣਕਾਰੀ ਦਿੱਤਾਂਗੇ ਦੇਵਾਂਗੇ ਕਿ ਸਸਤੇ ਤੋਂ ਸਸਤਾ ਕਿਸ ਤਰੀਕੇ ਨਾਲ ਘੁੰਮਿਆ ਜਾਂਦਾ, ਕਿਸ ਤਰੀਕੇ ਨਾਲ ਬੰਦਾ ਬਹੁਤ ਘੱਟ ਪੈਸਿਆਂ 'ਚ ਵੀ ਆਪਣੇ ਸਾਰੇ ਸ਼ੌਂਕ ਪੂਰੇ ਕਰ ਸਕਦਾ। ਅਤੇ ਮੈਟਰੋ ਸਟੇਸ਼ਨ ਇਹਨਾਂ ਦਾ ਵੀ ਬਹੁਤ ਤਗੜਾ ਹੀ ਲੱਗਦਾ। ਐਮ ਕੈਫੇ, ਮੈਕਡੋਨਲ, ਹਾਂ, ਬਹੁਤ ਵਧੀਆ। ਮਾਡਰਨ ਵੀ ਟੈਕਨੋਲੋਜੀ ਹੁਣ ਪੂਰੀ ਆ ਅਤੇ ਪੁਰਾਣਾ ਤਾਂ ਇਹਨਾਂ ਦਾ ਕਲਚਰ ਹੈ ਹੀ ਆ, ਉਹ ਆਰਕੀਟੈਕਚਰ ਜੋ ਇਹਨਾਂ ਨੇ ਇੰਨਾ ਐਡੀਆਂ ਕਿਹੜਿਆਂ ਸਮਿਆਂ ਦੀਆਂ ਬਿਲਡਿੰਗਾਂ ਬਣਾਈਆਂ, ਵਧੀਆ ਆ। ਹਾਂਜੀ, ਅਤੇ ਜੇ ਨਿਗਾਹ ਮਾਰੀਏ ਸਾਰੇ ਪਾਸੇ ਅਤੇ ਇੱਥੇ ਮੈਂ ਦੇਖਿਆ ਹੀ ਵੱਡੇ ਵੱਡੇ ਜੋ ਬਲੈਂਸੀਆਗਾ, ਵੱਡੇ ਵੱਡੇ ਬ੍ਰੈਂਡ ਹੀ ਸਾਰਿਆਂ ਦੀਆਂ ਇੱਥੇ ਸ਼ੋਪਾਂ, ਉਹ ਵੀ ਟ੍ਰੇਨ ਸਟੇਸ਼ਨ 'ਤੇ ਹੀ। ਬਾਹਰ ਨਿਕਲਦੇ ਹਾਂ ਆਪਾਂ ਨੂੰ ਦੇਖਦੇ ਹਾਂ ਮਾਹੌਲ ਚਾਲ ਬੀਬਾ ਆਉਂਦੀ ਬਾਹਰ ਵੀ ਵਧੀਆ ਮਾਹੌਲ ਚਾਲ ਯੂਰਪ ਦੀਆਂ ਸ਼ਹਿਰਾਂ ਵਾਲਾ ਆਰਕੀਟੈਕਚਰ ਇਹਨਾਂ ਦਾ ਮੇਨ ਸੋਹਣਾ ਮਾਹੌਲ ਹੈ, ਪਤਾ ਲੱਗ ਰਿਹਾ ਵੀ ਯੂਰਪ ਆ। ਹੁਣ ਆਪਾਂ ਇੱਥੋਂ ਦੇਖਦੇ ਹਾਂ, ਜਾਂਦੇ ਹਾਂ ਐਫਲ ਟਾਵਰ ਵੱਲ, ਐਫਲ ਟਾਵਰ ਘੁੰਮਾਂਗੇ ਅਤੇ ਕੋਈ ਹੋਰ ਜੇ ਕੋਈ ਚੀਜ਼ ਵਧੀਆ ਦਿਖੀ ਰਸਤੇ 'ਚ ਤਾਂ ਉਹ ਵੀ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ, ਹੈ ਨਾ। ਵਧੀਆ ਹੈ ਮਾਹੌਲ। ਡਿਲੀਵਰੀ ਕਰਦੇ ਲੋਕੀ ਸਾਈਕਲ 'ਤੇ, ਆ ਲੋਕਲ ਵੀ ਬਾਹਰ ਲੱਗੇ ਹੋਏ ਸਾਈਕਲ, ਹੈ ਨਾ। ਇਹ ਹਾਇਰ ਵੀ ਕਰ ਸਕਦੇ ਹਾਂ ਆਪਾਂ। ਵਧੀਆ, ਕਿਉਂਕਿ ਇੱਥੇ ਕੰਮ ਹੀ ਸਾਈਕਲ ਲਾਉਣਾ, ਇੱਥੇ ਕਾਰਾਂ ਚਾਹ ਬ੍ਰੈਡਾਂ ਨਾਲ ਤਾਂ ਕੁਛ ਬਣਿਆ ਨਹੀਂ, ਕੁਛ ਖਾਂਦੇ ਪੀਂਦੇ ਇੱਦੋਂ ਅੱਗੇ ਨਿਕਲ ਕੇ ਕਿਤੇ। ਵਾਹ ਵੀ ਵਾਹ, ਇਹ ਵੱਜਿਆ ਨਾ ਨਜ਼ਾਰਾ, ਇਹ ਵੱਜੂ ਨਜ਼ਾਰਾ ਹੁਣ ਟਾਈਮ ਦਾ ਨਜ਼ਾਰਾ। ਪੇਟ ਪੂਜਾ ਕਰਕੇ ਹੁਣ ਨਿਕਲਣੇ ਬਾਹਰ ਅਤੇ ਬਾਹਰ ਜਾਂਦੇ ਹਾਂ ਆਪਾਂ, ਦੇਖਦੇ ਹਾਂ ਜਾ ਕੇ ਹੁਣ ਐਫਲ ਟਾਵਰ ਵੱਲ। ਪੈਰਿਸ ਤਾਂ ਕਹਿੰਦੇ ਫੈਸ਼ਨ ਵੀ ਮਿਲਾਨ ਵਾਂਗੂ ਮਸ਼ਹੂਰ ਹੁੰਦਾ। ਕੋਟ ਪੈਂਟ ਦੇਖਦੇ ਹਾਂ ਇੱਥੇ ਹੈ ਟਰਾਈ ਕੋਟ ਪੈਂਟ ਦਾ, ਜੇ ਪੈਰਿਸ ਦੇ ਵਿੱਚ ਮਿਲ ਗਿਆ ਕੋਈ ਵਧੀਆ ਤੇ, ਕਿਉਂਕਿ ਆਫ ਕੋਟ ਪੈਂਟ ਲੱਗਿਆ ਇੱਕ।
When star falls into the sky and summer was a lie, going to the end of time, I can see the deadline. I swear perfectly, is it really the end? Just like a stranger, so far away from me. You said you're running for me, but I managed for our story. Baby, don't be sorry for me, 'cause it's just a perfect story.
You said you were running for me, but I finished for our story.
ਤੁਸੀਂ ਵੀ ਆਪਣੇ ਕਰਤੱਵ ਲੱਗੇ ਹੋਏ
Then you put it for me. Could I just be story?
ਇਹਨਾਂ ਨੂੰ ਆਪਣੇ ਹੀ Skating ਕਰਨ ਦੇ ਭਾਊ ਹੁਣੀ। ਆਹ ਮੂਵਮੈਂਟ ਹੁੰਦੇ ਇਹਨਾਂ ਦੇ ਮੋਸਟਲੀ, ਪੱਥਰਾਂ ਨੂੰ ਬਣਾਇਆ ਪਿਆ ਸਾਰਾ ਕੁਝ। ਇਹ ਦੇਖਦੇ ਆ ਐਫਲ ਟਾਵਰ ਦਾ ਵਿਊ।
The sky falls into the sky. The summer was alive, going to the end of time. I can see the deadline.
ਤੇ ਆਪਾਂ ਨੂੰ ਆ ਗਏ ਆ ਬਿਲਕੁਲ ਕੋਲ, ਤੇ ਇੱਥੇ ਟਰੱਕਾਂ ਵਾਲੇ ਭਾਊ ਰਾਹ 'ਚ ਹੀ ਡੱਕੇ ਪਏ, ਤੇ ਇਹਨਾਂ ਨੂੰ ਰਾਹ 'ਚ ਹੀ ਡੱਕਿਆ ਹੋਇਆ।
I swear.
ਇੱਥੇ ਚੱਲਦੀ ਆ ਸਪੋਰਟਸ ਜਿਹੀ, ਇੱਥੇ ਕੋਈ ਸਪੋਰਟਸ ਪ੍ਰੋਗਰਾਮ ਸੀ ਤੇ ਉਹ ਮੇਰੇ ਵਾਂਗੂ ਤੇ ਉਹ ਫਸੇ ਆ। ਅਸੀਂ ਕਿਹਾ ਚਲੋ ਵਾਕ ਕਰ ਲਈਏ ਘੜੀ, ਮਾੜੀ ਮੋਟੀ ਮਾਰ ਲਈਏ ਫੁਕਰੀ। ਆਏ ਆ ਐਫਲ ਟਾਵਰ ਦੇਖਣ। ਹਾਂਜੀ, ਤੇ ਆਪਾਂ ਐਫਲ ਟਾਵਰ ਦੇਖ ਕੇ ਆਪਾਂ ਫਿਰ ਕਰਤੀ ਵਾਪਸੀ, ਵੀ ਕੰਮ ਤਾਂ ਟਰੱਕ ਨਹੀਂ ਆਉਣਾ, ਜਿੰਨਾ ਮਰਜ਼ੀ ਘੁੰਮ ਲਈਏ, ਉਨੇ ਹੀ ਘੁਮਾਉਣਾ, ਉਨੇ ਹੀ ਸਾਰਾ ਕੁਝ ਕਰਨਾ। ਜਾ ਕੇ ਹੁਣ ਦੇਖਦੇ ਆ ਮਾਹੌਲ ਚਾਲ। ਟਰੱਕ ਆਪਣਾ ਸੁੰਨਾ ਕਦੀ ਛੱਡਣ ਤਾਂ ਦਿੰਦੇ ਨਹੀਂ ਹੁੰਦੇ, ਪਰ ਆਪਾਂ ਛੱਡ ਦਿੱਤਾ ਹਨਾ, ਕਿਉਂਕਿ ਦੁਨੀਆ ਵੀ ਤਾਂ ਦੇਖਣੀ ਆ। ਇੱਥੇ ਆਉਣ ਦਾ ਕੀ ਫਾਇਦਾ ਜੇ, ਜਾ ਕੇ ਦੇਖੀ ਜਾਊ ਜੋ ਹੋਊਗੀ। ਤੇ ਹਾਂਜੀ, ਆਪਾਂ ਗਏ ਹੁਣ ਵਾਪਸ ਆ ਪੈਰਿਸ ਘੁੰਮ ਕੇ, ਤੇ ਹੁਣ ਆਪਾਂ ਆ ਗਏ ਆ ਗੱਡੀ ਦੇ ਕੋਲ, ਗੱਡੀ ਦੀ ਪਾਰਕਿੰਗ 'ਚ ਆ ਗਏ ਆ। ਤੇ ਆ ਕੇ ਹੁਣ ਦੇਖਦੇ ਆ ਇੱਥੇ ਕਿ ਚੰਬਲ ਦੇ ਡਾਕੂ ਤਾਂ ਨਹੀਂ ਪੈ ਗਏ ਰਾਤੀ, ਕਿਉਂਕਿ ਆਪਣੇ ਕੋਲ ਹੈਗੇ ਚਾਰਕੋਲ ਬਾਰਬੀਕਿਊ ਲਈ। ਇਹਦੇ ਵੀ ਬਾਰਬੀਕਿਊ ਦਾ ਕਿਤੇ ਚਾਰਕੋਲ ਤੇ ਕਿਤੇ ਚੰਬਲ ਦੇ ਡਾਕੂਆਂ ਦਾ ਤਾਂ ਨਹੀਂ ਚੱਲਣ ਦਿਆ। ਆਹ ਮਾੜਾ ਜਿਹਾ ਦੇਖਦੇ ਆ ਆਪਾਂ ਲੁੱਕ। ਸਿਗਨਲ ਆਪਾਂ ਨੂੰ ਗ੍ਰੀਨ ਮਿਲ ਗਿਆ। ਤੇ ਇੱਧਰ ਆਪਣਾ ਲਾਈਵ ਸਟਾਕ, ਇਹ ਆ ਜਾਨਵਰਾਂ ਵਾਲਾ ਟਰਾਲਾ, ਇਹਦੇ ਵਿੱਚ ਕੋਈ ਨਾ ਕੋਈ ਜਾਨਵਰ ਹੋਣੇ ਆ। ਤੇ ਦੇਖੋ ਸਹੀ ਲੁੱਕ ਆ ਯੂਰਪ ਦੀਆਂ ਗੱਡੀਆਂ ਦੀ ਲੁੱਕ। ਤੂੰ ਨਾ ਚਾੜਦੀ ਉਹ ਭਰਾਵਾ ਮੇਰੇ ਉੱਤੇ। ਤੇ ਲਓ ਜੀ, ਆ ਗਏ ਆ ਆਪਾਂ, ਹੁਣ ਦੇਖਦੇ ਆ ਆ ਕੇ ਟਰਾਲੇ ਦਾ ਚੋਰਾਂ ਨੇ, ਚੋਰ ਤਾਂ ਨਹੀਂ ਪੈ ਗਏ ਕਿਤੇ, ਹਨਾ ਜੀ।
ਆਹ ਕੋਈ ਆਪਣਾ ਵੀਰ ਭਰਾ ਕੱਪੜੇ ਸੁਕਾਉਣ ਦਿਆ ਆ। ਹੀ ਹੁੰਦੀ ਜ਼ਿੰਦਗੀ। ਛੋਟੇ ਜਿਹੇ ਕੈਬਨ 'ਚ ਸਾਰੀ ਰਸੋਈ, ਸਾਰਾ ਰੂਮ, ਸਾਰਾ ਕੁਛ। ਜਿੰਨੀ ਬਾਹਰ ਦੇਖਣ ਨੂੰ ਗਰੀਨਰੀ ਲੱਗਦੀ, ਲਾਈਫ ਇੰਨੀ ਵੀ ਸੌਖੀ ਨਹੀਂ ਹੈਗੀ ਇੱਥੇ ਟਰੱਕ ਡਰਾਈਵਰਿੰਗ 'ਚ। ਦੂਰੋਂ ਦੂਰੋਂ ਦੇਖਣ ਨੂੰ ਸੋਹਣਾ ਲੱਗਦਾ। ਹਾਲੇ ਤਾਂ ਬਚਾ ਹੀ ਆ ਉੱਦਾਂ ਆਪਣੇ ਟਰਾਲੇ ਨੂੰ। ਇੱਧਰ ਤਾਂ ਨਹੀਂ ਕੋਈ ਕੱਟ ਲੱਗਿਆ, ਠੀਕ ਹੀ ਆ, ਬਚਾ ਹੀ ਆ, ਬਚਾ ਹੀ ਆ। ਤੇ ਨੈਕਸਟ ਆਪਾਂ ਕਰਦੇ ਹਾਂ ਗੱਲਬਾਤ ਜੋ ਆਪਣਾ ਐਕਸਪੀਰੀਅੰਸ ਰਿਹਾ ਪੈਰਿਸ ਦਾ, ਤੇ ਬਹੁਤ ਸਾਰੀਆਂ ਜਾਣਕਾਰੀ ਦੀਆਂ ਤੁਹਾਡੀਆਂ ਗੱਲਾਂ ਹੋਊਗੀਆਂ ਯੂਰਪ ਬਾਰੇ, ਤੇ ਸੋ ਕਰਦੇ ਹਾਂ ਗੱਲਬਾਤ। ਹਾਂਜੀ, ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਜ਼ਿੰਦਗੀ ਇੰਨੀ ਵੀ ਨਹੀਂ ਸੌਖੀ ਹੈਗੀ। ਆ ਕੇ ਆਪਾਂ ਥੋੜ੍ਹਾ ਟਾਈਮ ਰੈਸਟ ਕਰਕੇ ਤੇ ਆਪਾਂ ਹੁਣ ਸਮਾਨ ਦਿੱਤਾ ਤਿਆਰ ਕਰ ਅਗਲੇ ਦੀ ਵੀਕ ਲਈ ਤਿਆਰੀ। ਮੂਲੀਆਂ ਵਾਲੇ ਪਰੌਂਠਿਆਂ ਦਾ ਮਸਾਲਾ ਤਿਆਰ ਆ, ਪਰੌਂਠੇ ਬਣਾਵਾਂਗੇ। ਆਟਾ ਗੁੱਝ ਗਿਆ, ਦਾਲ ਸਬਜ਼ੀ ਆਪਾਂ ਬਣਾਤੀ ਆ। ਦੋ ਤਿੰਨ ਪਾਣੀ ਦੀਆਂ ਦੇਖ ਲਓ ਕੈਨੀਆਂ, ਇਹ ਹਮੇਸ਼ਾ ਰਿਜ਼ਰਵ ਰੱਖਣੀਆਂ ਪੈਂਦੀਆਂ, ਤੇ ਹਰ ਇੱਕ ਚੀਜ਼ ਇੱਥੇ ਪਹਿਲਾਂ ਹੀ ਰਿਜ਼ਰਵ ਰੱਖਣੀ ਪੈਂਦੀ। ਹਰ ਇੱਕ ਚੀਜ਼ ਪਹਿਲਾਂ ਤਿਆਰੀ ਰੱਖਾਂਗੇ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਇਸ ਤੋਂ ਬਾਅਦ 'ਚ ਯੂਰਪ ਬਾਰੇ ਕੁਝ ਗੱਲਾਂ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੁਝ ਯੂਰਪ ਬਾਰੇ। ਤੇ ਦੂਰੋਂ ਦੂਰੋਂ ਜਿੱਦਾਂ ਮੈਂ ਕਿਹਾ ਸੀ ਕਿ ਗਰੀਨਰੀ ਸੋਹਣੀ ਲੱਗਦੀ ਆ, ਉਹ ਤਾਂ ਇਹਨਾਂ ਦੀ ਜੀਓਗ੍ਰਾਫੀ ਆ ਨਾ, ਹਿੱਲ ਆ ਬਹੁਤ, ਅਪ ਡਾਊਨ ਹੈ, ਤੇ ਤਾਂ ਕਰਕੇ ਮੀਂਹ ਪੈਂਦੇ ਰਹਿੰਦੇ, ਸੋਹਣਾ ਲੱਗਦਾ ਵਾ ਬਾਹਰ ਗਰੀਨਰੀ। ਬਟ ਲਾਈਫ ਇੱਥੇ ਬਹੁਤ ਟਫ ਆ। ਮੈਂ ਜਿੰਨਿਆਂ ਦੇਸ਼ਾਂ 'ਚ ਜਿੰਨਿਆਂ ਬੰਦਿਆਂ ਨੂੰ ਮਿਲਿਆ, ਲੋਕਲ ਪੰਜਾਬੀ ਨੂੰ, ਦੂਜਿਆਂ ਨੂੰ ਲੋਕਲ ਨਾਲ ਵੀ ਗੱਲ ਹੋ ਜਾਂਦੀ ਤਾਂ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੁੰਦੀ, ਤੇ ਇੱਥੇ ਹਾ ਲਾਈਫ ਬਹੁਤ ਹਾਰਡ ਆ। ਮੈਨੂੰ ਕੱਲ੍ਹ ਪੈਰਿਸ 'ਚ ਬੰਦਾ ਮਿਲਿਆ, ਉਹਦੇ ਕੋਲ ਪੁਰਤਗਾਲ ਦਾ ਪਾਸਪੋਰਟ ਸੀ, ਸੱਠ ਸਾਲਾਂ ਦਾ ਸੀ ਉਹ, ਤੇ ਦੋ ਹਜ਼ਾਰ ਤਿੰਨ ਦਾ ਆਇਆ ਹੋਇਆ ਸੀ, ਉਹਦੇ ਕੋਲ ਪਾਸਪੋਰਟ ਸੀ। ਉਹ ਕੰਮ ਨੂੰ ਧੱਕੇ ਖਾਂਦਾ ਫਿਰਦਾ ਸੀ ਵਿਚਾਰਾ, ਕੰਮ ਨਹੀਂ ਕੋਈ ਮਿਲਦਾ ਸੀ। ਇੱਥੇ ਮੇਨ ਬੈਰੀਅਰ ਹੈਗਾ ਲੈਂਗੁਏਜ ਬੈਰੀਅਰ, ਭਾਸ਼ਾ ਦਾ। ਹਰੇਕ ਥਾਂ ਆਪੋ ਆਪਣੀ ਭਾਸ਼ਾ ਵੱਖਰੀ ਹੋ ਜਾਂਦੀ, ਇਹਨਾਂ ਦੀ ਭਾਸ਼ਾ ਹੈ ਵੀ ਟਫ ਆ। ਸੈਕੰਡਲੀ, ਅੱਜ ਦੇ ਜ਼ਮਾਨੇ 'ਚ ਇੱਥੇ ਕੰਮ ਆਉਂਦੀ ਆ ਚੀਜ਼ ਸਕਿੱਲ। ਕੋਈ ਨਾ ਕੋਈ ਆਪਣਾ ਕੰਮ ਸਿੱਖੋ, ਕੋਈ ਸਕਿੱਲ 'ਚ ਆਪਣੀ ਮੁਹਾਰਤ ਲਓ, ਉਹ ਉਸ ਚੀਜ਼ ਨੂੰ, ਪ੍ਰੋਫੈਸ਼ਨ ਨੂੰ ਇੱਕ ਨੂੰ ਆਪਣਾ ਦਿਓ ਪੂਰੀ ਡੈਡੀਕੇਸ਼ਨ। ਤੇ ਬਿਨਾਂ ਸਕਿੱਲ ਤੋਂ ਇੱਥੇ ਕੁਛ ਫਾਇਦਾ ਨਹੀਂ ਹੈਗਾ। ਇੱਥੇ ਆਪਾਂ ਆ ਵੀ ਜਾਵਾਂਗੇ ਤੇ ਬਹੁਤ ਧੱਕੇ ਧੋੜੇ ਹੀ ਆ, ਪੰਜਾਬ ਨੂੰ ਵੀ ਜ਼ਿਆਦਾ ਹੀ ਆ ਜੇ ਲਾ ਲਓ। ਤੇ ਇੱਥੇ ਲੋਕੀ ਦੱਸਦੇ ਨਹੀਂ ਹੈਗੇ। ਜਦੋਂ ਤੁਸੀਂ ਸਾਰੇ ਆਉਂਗੇ ਇੱਥੇ, ਫਿਰ ਤੁਹਾਨੂੰ ਮਹਿਸੂਸ ਹੋਣੀਆਂ ਇਹ ਗੱਲਾਂ ਜਿਹੜੀਆਂ ਮੈਂ ਕਹਿੰਦੇ ਆ ਵੀ ਇਹ ਗੱਲਾਂ ਸੱਚੀਆਂ। ਕੋਈ ਆਪਣਾ ਸੱਚ ਨਹੀਂ ਦੱਸਦਾ। ਤੇ ਅਸੀਂ ਵੀ, ਮੈਂ ਆਪ ਇੰਸਟਾਗ੍ਰਾਮ ਤੇ ਉਹੀ ਚੀਜ਼ ਪਾਉਣੀ ਹੁੰਦੀ ਜਿਹੜੀ ਸੋਹਣੀ ਹੈ, ਵਧੀਆ, ਬਾਕੀ ਬੈਕਗਰਾਉਂਡ ਦੀ ਲਾਈਫ ਕੋਈ ਨਹੀਂ ਸ਼ੋਅ ਕਰਦਾ। ਲਾਈਫ ਟਫ ਆ, ਹਾਰਡ ਆ।
ਬਟ ਜੇ ਬੰਦੇ ਨੇ ਜਿਹਨੇ ਪੈਸਾ ਕਮਾਉਣਾ, ਉਹ ਬੰਦੇ ਨੂੰ ਤਾਂ ਉਸ ਚੀਜ਼ ਦੇ ਪਿੱਛੇ ਜਾਣਾ ਹੀ ਪੈਣਾ। ਜਿਹਦੇ ਕੋਲ ਦੋ ਚਾਰ ਪੈਸੇ ਹੈਗੇ ਆ, ਉਹਨੂੰ ਕੋਈ ਲੋੜ ਨਹੀਂ ਐਵੇਂ ਇੰਨੇ ਪੈਸੇ ਖਰਾਬ ਕਰਕੇ ਇੱਥੇ ਐਵੇਂ ਇਹੋ ਜਿਹੀ ਜ਼ਿੰਦਗੀ ਜੀਣ ਦੀ। ਸਭ ਕੁਛ ਬਹੁਤ ਮਹਿੰਗਾ ਆ, ਕੋਈ ਕੰਮ ਨਹੀਂ ਹੈਗਾ ਪੱਕਾ। ਅਤੇ ਕਿਉਂਕਿ ਕੰਮ ਇਹ ਆਪ ਬਹੁਤ ਕਰਦੇ ਆ, ਸਾਰੇ ਲੋਕ ਤਾਂ ਆਪ ਕਰਦੇ ਆ। ਇਹ ਕੋਈ ਅਰਬ ਵਾਲੇ ਸ਼ੇਖ ਤਾਂ ਹੈ ਨਹੀਂ ਵੀ ਕੰਮ ਨਹੀਂ ਕਰਦੇ, ਸਾਰੇ ਲੋਕ ਜੋਬਾਂ ਕਰਦੇ ਆ। ਜੋ ਆਪਣੇ ਲਈ ਕੋਈ ਜੋਬਾਂ ਬਚਦੀਆਂ ਹੀ ਨਹੀਂ ਹੈਗੀਆਂ। ਜੇ ਕੋਈ ਜੋਬ ਬਚਦੀ ਆ ਤਾਂ ਉਹਦੇ 'ਤੇ ਵਿੱਚ ਸੈਲਰੀ ਬਹੁਤ ਘੱਟ ਦਿੰਦੇ ਆ ਅਤੇ ਦਿਹਾੜੀ ਲੱਗੀ ਦਿੰਦੇ ਆ। ਜੇ ਕੋਈ ਲੱਗੀ ਦਿਹਾੜੀ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ, ਹੈ ਨਾ। ਸੋ ਬੰਦੇ ਮੈਂ ਜਿੰਨੇ ਮਿਲੇ ਆ, ਬਹੁਤ ਸਟਰਗਲ, ਬਹੁਤ ਤੰਗੀ ਨਾਲ ਆਪਣੀ ਉਹ ਜ਼ਿੰਦਗੀ ਕੱਟ ਕੇ ਪੈਸੇ ਪਿੰਡ ਪਾਉਂਦੇ ਆ। ਸੋ ਪਿੰਡ ਵਾਲਿਆਂ ਨੂੰ ਵੀ ਬੇਨਤੀ ਆ ਉਹਨਾਂ ਦੀ, ਜਿਹੜਾ ਵੀ ਬੰਦੇ ਦਾ ਕੋਈ ਬਾਹਰ ਆ, ਕੋਈ ਇਹ ਨਾ ਹਵਾ ਸਮਝੇ ਵੀ ਬਾਹਰ ਆ ਕੋਈ ਨਹੀਂ ਪਰਵਾਹ, ਇੱਦਾਂ ਕਰ ਦਾਂਗੇ, ਚੱਕ ਦਾਂਗੇ, ਰੱਖ ਦਾਂਗੇ। ਬਾਹਰ ਬਹੁਤ ਔਖੇ ਆ ਬੰਦੇ ਤੁਹਾਡੇ। ਜਿੰਨੇ ਵੀ ਆਪਣੇ ਕੰਮ ਕਰਦੇ ਨਾ ਪਰਿਵਾਰ 'ਚ, ਘਰਾਂ 'ਚ, ਸਾਰੇ ਬਹੁਤ ਮਿਹਨਤ ਕਰਕੇ ਕਰਦੇ ਆ। ਸੋ ਅੱਜ ਦੇ ਇਸ vlog ਨੂੰ ਕਰਦੇ ਆ ਐਂਡ, ਬਾਅਦ 'ਚ ਫੇਰ ਕੋਈ ਨਾ ਕੋਈ vlog ਪਾਵਾਂਗੇ, ਕਰਾਂਗੇ ਗੱਲਾਂ ਬਾਤਾਂ। ਓਕੇ, ਸਤਿ ਸ੍ਰੀ ਅਕਾਲ।